ਕਾਂਗਰਸ ਪਾਰਟੀ ਬੜੇ ਜੋਰ ਸ਼ੋਰ ਦੇ ਨਾਲ ਭਾਈ ਇਲੈਕਸ਼ਨ ਲੜ ਰਹੀ ਹੈ ਅਰ ਵੱਡਿਆਂ ਮਾਰਜਨ ਦੇ ਨਾਲ ਜਿੱਤਣ ਜਾ ਰਹੀ ਹੈ ਅੱਜ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਬਣਿੰਗ ਜੀ ਤੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਆਏ ਹੈ ਉਹਨਾਂ ਨੇ ਮੀਟਿੰਗ ਲਈ ਹੈ ਸਾਰੇ ਵਰਕਰਾਂ ਦੀ ਤੇ ਵਰਕਰਾਂ ਦੇ ਵਿੱਚ ਵੱਡਾ ਪਾਰੀ ਉਤਸ਼ਾਹ ਹੈ ਤੇ ਉਹਨਾਂ ਨੇ ਸਮੇਂ 'ਚ ਵੱਡੀ ਜਿੱਤ ਤੇ ਸੀ ਦਰਜ ਕਰਾਂਗੇ امن اروڑا سے بات چیت جی گئی تھی تو انہوں نے کہا کہ ہاں پچھلی بار تھوڑا جو ان کو فائدہ ضرور ہوا کانگرس کو لیکن اس بار فائدہ نہیں ہوگا کیونکہ آپ سے جو کیستا تھی بی جی پی عام آدمی پارٹی میں اس کا فائدہ کیا تو ہوا ہے لیکن اس بار نہیں ہوگا پہلا پہلے جہاں کام شیت لونگرال رنکو نے سنبھاڑیا ہویا سی دو سال وہ اج کل امن اروڑا نے سنبھاڑیا ہویا وہ کم ہے گا دڑے سٹے دا لاٹری کا نشے کا سو یہ آم آدمی پارٹی ਵੱਡੇ ਪੱਧਰ ਤੇ ਇੱਥੇ ਲਾ ਐਂਡ ਆਰਡਰ ਦੀ ਸਮੱਸਿਆ ਨੂੰ ਜਿਹੜੀ ਹੈਂਡਲ ਕਰਨ ਦੇ ਵਿੱਚ ناکਾਮ ਹੈ ਰਹੀ ਹੈ ਜਿਹਦੇ ਕਰਕੇ ਇੱਥੇ ਸਨੇਚਿੰਗਸ ਹੋ ਰਹੀਆਂ ਚੋਰੀਆਂ ਹੋ ਰਹੀਆਂ ਡੱਕੇ ਹੋ ਰਹੇ ਆ ਤੇ ਇੱਥੇ ਹਰ ਤਰੀਕੇ ਦਾ ਨਸ਼ਾ ਵਿਕ ਰਿਹਾ ਉਹਦਾ ਕਰਤਾ ਧਰਤਾ ਪਹਿਲਾਂ ਸ਼ੀਤਲੋਂਗਰਾਲ ਤੇ ਰਿੰਕੂ ਸੀ ਹੁਣ ਕਿਉਂਕਿ ਪਾਰਟੀ ਬਦਲ ਗਈ ਹੈ ਉਹਨਾਂ ਦੀ ਇਸ ਕਰਕੇ ਹੁਣ ਇੱਥੇ ਅਰੋੜਾ ਹੈ ਪਰ ਰਾਜ ਸੱਤਰ ਪਰ ਪ੍ਰੋਟੈਸਟ ਕੀਤਾ ਗਿਆ ਆ ਆਮ ਆਦਮੀ ਪਾਰਟੀ ਦੁਆਰਾ ਉਹਨਾਂ ਨੇ ਕਹੇ ਕਿ ED ਔਰ CBI ਦੁਆਰਾ ਜੋ ਕਾਰਵਾਈ ਕੀ ਗਈ ਹੈ ਔਰ ਜਮਾਨਤ ਮਿਲਣੇ ਕੇ ਬਾਅਦ ਵੀ ਅਰਜਨ ਕੇਜਰੀਵਾਲ ਕੋ ਬਾਹਰ ਨਹੀਂ ਆਨੇ ਦਿਆ ਜਾ ਰਹਾ ਇਸ ਤਰ੍ਹਾਂ ਹੈ ਕਿ ਜਮਾਨਤ ਮਿਲੀ ਹੀ ਨਹੀਂ ਹੈ ਕੇਸ ਦੇ ਵਿੱਚ ਜਿਹੜੇ ਚ ਹੈ ਉਹ ਜਿਹੜੇ ਬੜੇ ਕਪੜੇ ਹੋਏ ਹੈ ਔਰ ਜਿਹੜਾ ਸ਼ਰਾਬ ਦਾ ਵੱਡਾ ਘਟਾਲਾ ਹੈ ਉਹ ਪੰਜਾਬ ਦਾ ਵੀ ਹੈ ਇਸ ਕਰਕੇ ਸਾਡੀ ਮੰਗ ਹੈ ਕਿ ਪੰਜਾਬ ਦਾ ਵੀ ਜਿਹੜਾ ਕਪੜਾ ਉਸ ਨੂੰ ਦੇਖਿਆ ਜਾਵੇ ਹਜ਼ਾਰਾਂ ਕਰੋੜ ਰੁਪਇਆ ਹਰ ਸਾਲ ਪੰਜਾਬ ਦਾ ਲੁੱਟਿਆ ਜਾ ਰਿਹਾ ਉਹੀ ਪਾਲਿਸੀ ਜਿਹੜੀ ਦਿੱਲੀ ਦੇ ਵਿੱਚ ਜਿਹਦੇ ਕਰਕੇ ਕੇਜਰੀਵਾਲ ਨੂੰ ਫੜਿਆ ਗਿਆ ਉਹੀ ਇੱਥੇ ਚੱਲ ਰਹੀ ਹੈ ਦਿੱਲੀ ਵਾਲਿਆਂ ਨੇ ਤਾਂ ਵਾਪਸ ਲੈ ਵੀ ਲਈਏ ਵਾਪਸ ਵੀ ਨਹੀਂ ਲੈ ਰਹੇ ਕਾਂਗਰਸ ਪਾਰਟੀ ਬੜੇ ਜੋਰ ਸ਼ੋਰ ਦੇ ਨਾਲ ਭਾਈ ਇਲੈਕਸ਼ਨ ਲੜ ਰਹੀ ਹੈ ਅਰ ਵੱਡੀਆਂ ਮਾਰਜਨ ਦੇ ਨਾਲ ਜਿੱਤਣ ਜਾ ਰਹੀ ਹੈ ਅੱਜ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਬਣਿੰਗ ਜੀ ਤੇ ਸੀਐਲਪੀ ਲੀਡਰ Pratap Singh Bajwa ਵੀ ਆਏ ਹੈ ਉਹਨਾਂ ਨੇ ਮੀਟਿੰਗ ਲਈ ਹੈ ਸਾਰੇ ਵਰਕਰਾਂ ਦੀ ਤੇ ਵਰਕਰਾਂ ਦੇ ਵਿੱਚ ਵੱਡਾ ਭਾਰੀ ਉਤਸ਼ਾਹ ਹੈ ਤੇ ਉਹਨਾਂ ਨੇ ਸਮੇਂ 'ਚ ਵੱਡੀ ਜਿੱਤੇ ਸੀ ਦਰਜ ਕਰਾਂਗੇ امن اروڑا سے بات چیت کی جی گئی تھی تو انہوں نے کہا کہ ہاں پچھلی بار تھوڑا جو ان کو فائدہ ضرور ہوا کانگرس کو لیکن اس بار فائدہ نہیں ہوگا کیونکہ آپ سے جو کیستا تھی بی جی پی آم آدمی پارٹی میں اس کا فائدہ کیا تو ہوا ہے لیکن اس بار نہیں ہوگا پہلا جیڑا کم شیط الانگرال لوںگرال رنکو نے سنبھاڑیا ہویا سی دو سال وہ اج کل امن اروڑا نے سنبھاڑیا ہویا وہ کم ہے گا دڑے سٹے کا لاٹری کا نشے کا سو یہ آم آدمی پارٹی ਵੱਡੇ ਪੱਧਰ ਤੇ ਇੱਥੇ ਲਾ ਐਂਡ ਆਰਡਰ ਦੀ ਸਮੱਸਿਆ ਨੂੰ ਜਿਹੜੀ ਹੈਂਡਲ ਕਰਨ ਦੇ ਵਿੱਚ ناکਾਮ ਹੈ ਰਹੀ ਹੈ ਜਿਹਦੇ ਕਰਕੇ ਇੱਥੇ ਸਨੇਚਿੰਗਸ ਹੋ ਰਹੀਆਂ ਚੋਰੀਆਂ ਹੋ ਰਹੀਆਂ ਡੱਕੇ ਹੋ ਰਹੇ ਆ ਤੇ ਇੱਥੇ ਹਰ ਤਰੀਕੇ ਦਾ ਨਸ਼ਾ ਵਿਕ ਰਿਹਾ ਉਹਦਾ ਕਰਤਾ ਧਰਤਾ ਪਹਿਲਾਂ ਸ਼ੀਤ ਲੁੰਗਰਾਲ ਤੇ ਰਿਪੂ ਸੀ ਹੁਣ ਕਿਉਂਕਿ ਪਾਰਟੀ ਬਦਲ ਗਈ ਹੈ ਉਹਨਾਂ ਦੀ ਇਸ ਕਰਕੇ ਹੁਣ ਇੱਥੇ ਅਰੋੜਾ ਹੈ ਪਰ ਰਾਜ ਸੱਤਰ ਪਰ ਪ੍ਰੋਟੈਸਟ ਕੀਤਾ ਗਿਆ ਆ ਆਮ ਆਦਮੀ ਪਾਰਟੀ ਦੁਆਰਾ ਉਹਨਾਂ ਨੇ ਕਹੇ ਕਿ ED ਔਰ CBI ਦੁਆਰਾ ਜੋ ਕਾਰਵਾਈ ਕੀ ਗਈ ਹੈ ਔਰ ਜ਼ਮਾਨਤ ਮਿਲਣੇ ਕੇ ਬਾਅਦ ਵੀ ਅਰਜਨ ਕੇਜਰੀਵਾਲ ਕੋ ਬਾਹਰ ਨਹੀਂ ਆਨੇ ਦਿਆ ਜਾ ਰਹਾ ਇਸ ਤਰ੍ਹਾਂ ਹੈ ਕਿ ਜ਼ਮਾਨਤ ਮਿਲੀ ਹੀ ਨਹੀਂ ਹੈ ਕੇਸ ਦੇ ਵਿੱਚ ਜਿਹੜੇ ਚ ਹੈ ਉਹ ਜਿਹੜੇ ਬੜੇ ਕੱਪੜੇ ਹੋਏ ਹੈ ਔਰ ਜਿਹੜਾ ਸ਼ਰਾਬ ਦਾ ਵੱਡਾ ਘਟਾਲਾ ਹੈ ਉਹ ਪੰਜਾਬ ਦਾ ਵੀ ਹੈ ਇਸ ਕਰਕੇ ਸਾਡੀ ਮੰਗ ਹੈ ਕਿ ਪੰਜਾਬ ਦਾ ਵੀ ਜਿਹੜਾ ਕੱਪੜਾ ਉਸ ਨੂੰ ਦੇਖਿਆ ਜਾਵੇ ਹਜ਼ਾਰਾਂ ਕਰੋੜ ਰੁਪਇਆ ਹਰ ਸਾਲ ਪੰਜਾਬ ਦਾ ਲੁੱਟਿਆ ਜਾ ਰਿਹਾ ਉਹੀ ਪਾਲਿਸੀ ਜਿਹੜੀ ਦਿੱਲੀ ਵਿੱਚ ਜਿਹਦੇ ਕਰਕੇ ਕੇਜਰੀਵਾਲ ਨੂੰ ਫੜਿਆ ਗਿਆ ਉਹੀ ਇੱਥੇ ਚੱਲ ਰਹੀ ਹੈ ਦਿੱਲੀ ਬਾਲਾ ਨੇ ਤਾਂ ਵਾਪਸ ਲੈ ਵੀ ਲਈਏ ਵਾਪਸ ਵੀ ਨਹੀਂ ਲੈ ਰਹੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ